ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜਾਤੇਕੋਟ ਪਹੁੰਚ ਚੁੱਕੇ ਹਾਂ ਜੀ ਬਾਈ ਬਲਜਿੰਦਰ ਕੋਲ ਜੀ। ਪਰ ਅੱਜ ਜਿਹੜੀ ਤੁਹਾਨੂੰ ਮਹੀਆਂ ਦਿਖਾਣੀਆਂ, ਬਸ ਸਿਰਾ ਹੀ ਹੋਇਆ ਪਿਆ ਜੀ। ਵੱਡੀਆਂ ਮੱਝਾਂ ਪੂਰੀਆਂ ਅਤਰੀਆਂ, ਬੂਰੀ ਨੀਲੀ ਵੀ ਆ, ਨਾਲ ਕਾਲੀ ਨੀਲੀ ਵੀ ਆ ਤੇ ਮੋਹਰਾ ਵੀ ਆ। ਤੇ ਆਓ ਹੁਣ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ। ਹੋਰ ਸੰਦੀਪ ਜੀ?
ਹੋਰ ਬਾਈ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ? ਹੋਰ ਕੈਮਰਾਮੈਨ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਦਿਨ ਬਾਅਦ।
ਕੈਮਰਾਮੈਨ ਜੀ ਬਾਹਰ ਘੁੰਮਣ ਗਏ ਸੀ ਕਿਤੇ।
ਹੋਰ ਸੁਣਾਓ?
ਬਸ ਠੀਕ ਆ, ਹੋਰ ਸੁਣਾਓ ਤੁਸੀਂ ਜੀ?
ਹਾਂ ਵਧੀਆ।
ਵਧੀਆ ਤਾਂ ਰੂਹ ਖੁਸ਼ ਕੀਤੀ ਪਈ ਹੈ ਵੱਡੀਆਂ ਮਈਆਂ ਦੀ।
ਅੱਜ ਤੇ ਬਹੁਤ ਵੱਡੀ ਤੋਂ ਵੱਡੀ, ਭਾ ਛੋਟੇ।
ਅੱਛਾ।
ਐਰਕਾ ਨਾ ਸੰਦੀਪ ਸਿੰਘ, ਚਲੋ ਆਪਾਂ ਹਫ਼ਤੇ ਕੁ ਬਾਅਦ ਪਾਇਆ ਕਰਨੀ ਵੀਡੀਓ, ਮਹੀਨੇ 'ਚ ਚਾਰ ਹੋ ਜਾਣ ਜਾਂ ਪੰਜ ਹੋ ਜਾਣ, ਪਾਉਣੀ ਥੋੜੀ ਇਮਾਨਦਾਰੀ ਨਾਲ ਹੈ।
ਠੀਕ ਆ। ਇਮਾਨਦਾਰੀ ਬਿਲਕੁਲ।
ਇਹ ਮਾਲ ਵੀ ਤੁਸੀਂ ਵੇਖੋ ਵੀ ਏਡਾ ਮਾਲ ਆ ਤੇ ਭਾ ਵੇਖਿਓ ਤੁਸੀਂ।
ਨਹੀਂ,
ਆਂਦੇ ਨਾ 1.5 2 ਤੋਂ 1.5 2 ਤੋਂ ਘੱਟ ਨਹੀਂ, ਪਰ ਹੁਣ ਵੇਖਿਓ ਵੀ ਕੀ ਬਣਦਾ ਹੈਂ।
ਇਹ ਮਈਆਂ ਬਹੁਤ ਵੱਡੇ ਵੱਡੀਆਂ ਨੇ।
ਤੇ ਇਹ ਭਾਜੀ 16 17 16 17, ਪਰ ਆਪਾਂ ਗਾਰੰਟੀ ਇਹ ਨਹੀਂ ਦਿੰਦੇ ਗੱਭਣ ਦੀ, ਪਰ ਗਾਰੰਟੀ ਪੂਰੀ ਆਈ ਇਹਦੀ ਤੇ ਪੂਰੀ ਇਹਦੀ, ਇੱਕ ਉਹ ਨੀਲੀ ਨਾਲ।
ਅੱਛਾ ਜੀ। ਬਿਲਕੁਲ ਬਿਲਕੁਲ, ਪੂਰੀ ਆਈ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਨਾਲੇ ਜਾਤ ਆ ਪੂਰੀ ਬਾਈ ਜੀ। ਇਹ ਖੋਲੀ ਫਿਰ।
ਬਾਕੀ ਬਹੁਤ ਬਹੁਤ ਧੰਨਵਾਦ ਸੰਦੀਪ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਸਾਰਿਆਂ ਦਾ ਦਿਲੋਂ।
ਧੰਨਵਾਦ ਤੁਹਾਡਾ ਬਾਈ ਜੀ। ਬਿਲਕੁਲ ਹਾਂ, ਐਂ ਹੀ ਹੁੰਦਾ ਬਾਈ ਜੀ ਕਿ ਨਹੀਂ ਜੀ, ਰਲ ਮਿਲ ਕੇ ਚੱਲੀ ਜਾਂਦਾ ਕੰਮ ਜੀ।
ਹਾਂਜੀ, ਨਹੀਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਬਹੁਤ ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ
ਉਹ ਜਿੱਦਾਂ ਆਂਦੇ ਹੁੰਦੇ ਵੀ ਨਵਾਂ 9 ਦਿਨ ਪੁਰਾਣਾ 100 ਦਿਨ, ਉਹ ਹਿਸਾਬ ਹੁੰਦਾ ਆਪਾਂ ਚੱਲਣਾ ਕਛੂਏ ਦੀ ਚਾਲ ਆ ਭਾਜੀ।
ਬਿਲਕੁਲ ਜੀ। ਚੱਲਣਾ ਕਛੂਆ ਜਾ ਨਾ ਨਾ।
ਉਹ ਨਹੀਂ ਕਰਨਾ ਵੀ ਆਪਾਂ ਕਿਸੇ ਨੂੰ ਬੁਲਾ ਕੇ ਕੋਈ ਦੋ ਵਾਲੀ ਲੈਂਦਾ, ਢਾਈ ਵਾਲੀ ਲੈਂਦਾ, ਆਪਾਂ ਵੀ ਉਹਦੇ ਪਿੱਛੇ ਖੂਹ ਛਾਲ ਮਾਰੀਏ ਕਦੇ।
ਹਾਂਜੀ ਹਾਂਜੀ ਹਾਂਜੀ। ਨਾ ਨਾ,
ਆਪਾਂ ਆਪਣੀ ਲਿਮਟ ਨਾਲ ਚੱਲੋ ਹੈਂ, ਤੇ ਲਿਮਟ ਨਾਲ ਮਾਲ ਵੇਚੀ ਜਾਓ, ਕਿਸੇ ਦੀ ਜੇਦਬਾਜ਼ੀ ਨਾ ਕਰੋ।
ਲਿਮਟ ਨਾਲ ਬਿਲਕੁਲ। ਨਾ ਜੀ ਨਾ।
ਜਿਹੜਾ ਆਪਣੀ ਲਿਮਟ ਚੱਲਦਾ ਨਾ, ਇਹ ਉਹ ਬਾਬੇ ਨਾਨਕ ਨੇ ਵੀ ਆਖਿਆ ਵੀ ਉੱਤਮ ਖੇਤੀ ਮੱਧਮ ਵਪਾਰ ਹੈਂ।
ਹੂੰ। ਹਾਂਜੀ ਹਾਂ, ਬਿਲਕੁਲ ਸਹੀ ਗੱਲ ਆ।
ਖੇਤੀ ਨੂੰ ਉੱਤਮ ਰੱਖਿਆ ਉਹਨੇ, ਉੱਤੇ ਰੱਖਿਆ ਤੇ ਮੱਧਮ ਵਪਾਰ।
ਹਾਂਜੀ ਹਾਂਜੀ ਹਾਂਜੀ। ਮੈਂ ਤੁਹਾਨੂੰ
ਇਹ ਜਿੰਨਾ ਮੱਧਮ ਚੱਲੋਗੇ ਓਨਾ ਹੀ ਤੁਹਾਡੇ ਵਾਸਤੇ ਫਾਇਦਾ ਹੈ।
ਉਹਨਾਂ ਵਧੀਆ ਵਧੀਆ
ਕੋਈ ਵਡਿਆਈ ਨਹੀਂ ਕੋਈ ਇਹਦੇ ਚ ਭਾਜੀ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਵੱਡਿਆਂ ਵੱਡਿਆਂ ਨੂੰ ਧੋਖਾ ਦੇ ਜਾਂਦਾ ਇਹ ਵਪਾਰ ਜਿਹੜਾ ਕੋਈ ਵੀ ਵਪਾਰ ਆ।
ਵੀ ਦੇ ਜਾਂਦਾ। ਬਿਲਕੁਲ ਬਿਲਕੁਲ। ਇਹਦਾ ਕੋਈ ਬੜਾਈ ਕੋਈ ਨਹੀਂ।
ਚਲੋ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਤੁਹਾਡੇ ਪੈਰਾਂ ਪਿੱਛੇ।
ਹਾਂਜੀ, ਚਲੋ ਪਰਮਾਤਮਾ ਹੀ ਚੜ੍ਹਦੀ ਕਲਾ ਰੱਖੇ ਜੀ।
ਚਲੋ ਇਹ ਦੋ ਤਿੰਨ ਅੱਜ ਵੇਖ ਵੀ ਗਈਆਂ ਸੰਦੀਪ ਦਾ ਨਾਂ ਜਦੋਂ ਲੈ ਲਈਏ।
ਚਲੋ ਨਹੀਂ ਨਹੀਂ, ਚਲੋ ਮਹਾਰਾਜ ਵਰਤੇ ਆ ਜੀ।
ਤੇ ਬਾਕੀ ਖੁੱਲ ਗਿਆ ਹੁਣ ਵੇਖੋ
ਹਾਂਜੀ ਹਾਂ, ਖੋਲੀਏ ਜੀ। ਲੋ ਜੀ, ਵਿਖਾਣੇ ਪਰ ਤੁਹਾਨੂੰ ਵੱਡੀਆਂ ਮਈਆਂ ਅੱਜ। ਆਹ ਦੇਖੋ ਕਰਾਂ ਦੀ, ਪਰ ਟਾਈਮ ਲੈ ਜੂ, ਪਿੱਠ ਪੁੜਾ ਵਿਖਾਓ ਮੈਂ ਨਾ ਕਰਾਂ।
ਦਿਨ ਸੰਦੀਪ ਸਿੰਘ ਦੇ 24 ਤਰੀਕ ਨੂੰ ਪੂਰੇ ਆ।
ਅੱਛਾ ਵਾਹ,
ਹਾਂਜੀ, ਪਰ ਮੈਂ ਵੇਖੋ ਕਿਤੇ ਵੀ ਰਿਕਾਰਡ ਕੱਢਿਆ
ਦੇਖੋ ਕੁਆਲਿਟੀ ਦੇਖੋ, ਮੈਂ ਤੇ ਵੱਡੀ ਮੱਝ ਪੂਰੀ ਉਹ ਬਲੈਰੋ ਗੱਡੀ ਜਾਣੀ ਇਹ ਹੈ ਬਾਈ ਜੀ।
ਛੋਟੇ ਹੱਥ ਜਾਈ ਨਹੀਂ ਕੱਦ ਦੇ ਆਈ ਨਹੀਂ।
ਨਹੀਂ ਆਣੀ ਨਹੀਂ ਇਹ, ਨਾਲੇ ਜੈਡ ਬਲੈਕ ਹੀ ਪੂਰੀ ਕਾਲੀ ਸ਼ਾਹ। ਮੈਂ ਲੇਵਾ ਲੇਵਾ ਖਾ ਲਵਾਂ ਆ ਹਾਂ ਬਸ ਠੀਕ ਆ। ਵੇਖੋ ਜਾਤ ਵੇਖੋ ਮੈਂ।
ਦੇਖੋ ਸੰਦੀਪ ਜੀ, ਕੈਮਰਾਮੈਨ ਤੋਂ ਤੇ ਉੱਚੀ ਹੋਈ, ਕੈਮਰਾਮੈਨ ਤੋਂ ਤੇ ਉਹ ਉੱਚੀ ਆ।
ਹਾਂਜੀ, ਉੱਚੀ ਆ, ਪੂਰੀ ਉੱਚੀ ਆ।
ਦੇਖੋ ਜੀ, ਹਾਥੀ ਆ ਮੈਂ ਨਾ ਸੰਦੀਪ ਸਿੰਘ।
ਹਾਥੀ ਬਾਈ ਜੀ, ਹਾਥੀ ਆ। ਆ ਇੱਧਰ ਰੱਖੀ ਨੇ ਬਾਹਰ ਕਿਸੇ ਇੱਧਰੋਂ ਕਿਹੜੇ ਜੀ?
ਇਹ ਉਧਰੋਂ ਲਿਆਂਦੀਆਂ ਉਹਨਾਂ ਮੱਝਾਂ, ਆਪਾਂ ਇਧਰੋਂ।
ਅੱਛਾ, ਉਹਨਾਂ ਆਪਾਂ ਇੱਧਰੋਂ ਲਈਆਂ ਆ। ਠੀਕ ਆ।
ਆਪਣੇ ਨਾ ਮਾਸੀ ਦਾ ਲੜਕਾ ਇੱਥੇ ਮਹਿਤਮਪੁਰ ਰਹਿੰਦੇ ਆ, ਉਹ ਉਧਰ ਹੀ ਆਇਆ।
ਹਾਂਜੀ ਹਾਂਜੀ, ਠੀਕ ਆ।
ਇਹ ਸੰਦੀਪ ਸਿੰਘ ਵੇਖੋ ਕੱਦ ਕਿੱਡਾ ਹੁੰਦਾ।
ਨਹੀਂ ਬੱਲੀ
ਆਪਾਂ ਕਿੰਨਾ ਕਰ ਲਈਏ ਮੁੱਲ ਤੁਹਾਡੇ ਹਿਸਾਬ ਨਾਲ?
ਜਾਇਜ਼ ਹੀ ਆਂਦੋ ਜੀ, ਨਾ ਤੁਹਾਡਾ ਚੱਲਦਾ ਜਾਇਜ਼ ਦੇ ਕੰਮ ਤੇ।
ਆਪਾਂ ਸੰਦੀਪ ਸਿੰਘ ਮੁੱਲ ਉਹ ਕਰਨਾ ਵਾ ਵੀ ਜਿਹੜਾ ਦੇਣ ਵਾਲਾ ਹੈ।
ਦੇਣ ਵਾਲਾ।
ਇਹ ਨਹੀਂ ਵੀ ਚਲੋ ਆਪਾਂ ਨਾ ਮਿਲੀ ਤੇ ਆਪਾਂ ਕੱਸ ਕੇ ਦੇ ਦਈਏ, ਇਹ ਕੰਮ ਨਹੀਂ ਕਰਨਾ।
ਬਿਲਕੁਲ ਨਾ।
ਇਹਦਾ ਮੁੱਲ ਸੰਦੀਪ ਸਿੰਘ 1.5 ਕਰਨ ਨੂੰ 1.5 ਦੀ ਵੀ ਵਿਕਦੀ ਹੈ।
ਹਾਂਜੀ ਹਾਂਜੀ
ਹੈਂ, ਮੁੱਲ ਉਹਦਾ 1.15, ਹਾਂ ਨਾ 1.5 ਦੀ ਦੇਣੀ ਹੈ।
ਹਾਂਜੀ। ਇੱਕ ਪੰਜ ਦੀ।
ਮੈਂ ਵੇਖ ਲਓ ਬਾਕੀ ਹੈ, ਇਹ ਪਹਿਲੀਆਂ ਚ ਨਾ ਉੱਡੀ
ਨਹੀਂ, ਠੀਕ ਹੈ, ਠੀਕ ਹੈ ਭਾਜੀ। ਲੈ ਪਹਿਲਾਂ ਉੱਡਣੀ ਭਾਜੀ, ਉੱਡਣੀ ਹੈ ਪਹਿਲੀਆਂ ਦੀ।
ਹੈਂ।
ਆ ਵੇਖੋ,
ਅਜੇ ਭਾਜੀ 10 ਦਿਨ ਮੈਂ ਨੇ ਖੜਨੇ ਆ, ਤੇ ਗਾੜੀ ਵੀ ਓਨਾ ਹੀ, ਪਿੱਛੇ ਵੀ ਓਨਾ ਵੀ, ਇੱਥੋਂ ਤੱਕ ਲੱਗੂ ਹੈ, ਕੋਈ ਪਰਵਾਹ ਨਹੀਂ ਹੈ।
ਮੈਂ ਬਿਲਕੁਲ ਪਰਵਾਹ ਹੀ ਕੋਈ ਨਹੀਂ ਮੈਨੂੰ, ਅਜੇ ਕੋਈ ਪਰਵਾਹ ਨਹੀਂ। ਬਿਲਕੁਲ ਭਾਜੀ, ਬਿਲਕੁਲ।
ਗਾੜੀ ਵਿਖਾ ਲਓ ਕੈਮਰਾਮੈਨ ਨੂੰ, ਅਜੇ ਕਿੱਥੋਂ ਤੱਕ ਜਾਣਾ ਮੈਂ ਨੇ।
ਦਿਖਾਓ ਅੱਗੇ ਵੀ ਦਿਖਾਉਣ ਤੁਹਾਨੂੰ, ਵਿਖਾਓ ਜੀ।
ਦੇਖੋ ਆ ਸਾਰਾ ਅਜੇ ਭਰਨਾ ਮੈਂ ਨੇ ਇੱਥੋਂ ਤੱਕ, ਧੁੰਨ ਤੱਕ ਹੈ।
ਬਸ ਠੀਕ ਹੈ, ਭਰਨਾ ਭਾਜੀ ਲਓ ਜੀ ਨਾ ਜ਼ਿਆਦਾ ਭਾਜੀ ਪੂਰੀ।
ਕਾਲੀ ਮੈਂ ਪੂਰੀ ਜਾਂਚ ਕਾਲੀ ਮੈਂ।
ਬਿਲਕੁਲ।
ਹਾਂਜੀ, ਨੀਲੀ ਪੂਰੀ।
ਤੇ ਆ ਨੀਲੀ ਫਿਰ ਪੂਰੀ ਬੂਰੀ ਨੀਲੀ
ਹਾਂਜੀ, ਇਹ ਵੀ ਵੇਖੋ ਸੰਦੀਪ ਜੀ, ਇਹ ਵੀ ਗੱਬਣ
ਗੱਬਣਾ ਜੀ ਇਹ ਵੀ। ਲਓ ਜੀ, ਇਹ ਵੀ ਮੈਂ ਡਬਲ ਪੂਰੀ, ਇਹ ਵੀ ਬਹੁਤ ਚੰਗੀ ਮੱਝ ਤੇ ਵੱਡੀ ਮੱਝ ਪੂਰੀ।
ਵੇਖੋ ਹੈ। ਹਾਂ,
ਮੂੰਹ ਮਾ ਦਿਖਾਓ ਪਹਿਲੇ, ਵੇਖੋ ਸਿੰਘ ਤੇ ਅੱਖਾਂ ਸਾਰੀਆਂ ਨਿਸ਼ਾਨੀਆਂ ਟੁਰੀਆਂ।
ਆਹਾ, ਇਹ ਅੱਖ 'ਚ ਵੀ ਵੇਖੋ ਪੂਰਾ।
ਹਾਂ ਬਿਲਕੁਲ ਜੀ, ਤੋਰੋ ਚੰਗੀ ਤਰ੍ਹਾਂ। ਹਾਂ ਦੇਖੋ ਤੱਕ, ਇਹ ਵੀ ਟਾਈਮ ਲਿਓ ਭਾਜੀ, ਹਨਾ ਜੀ, ਹਫਤਾ ਦਾ।
ਇਹ ਵੀ ਹਫਤਾ 10 ਦਿਨ, ਪਰ ਰਿਕਾਰਡ ਵਾਲੀ ਮੈਂ, ਰਿਕਾਰਡ ਵਾਲੀ ਇਹ ਹੈ, ਕਾਪੀ ਲਾਇਆ ਕਿ ਨਹੀਂ ਮੈਂ ਨੇ।
ਪਰ ਮੈਂ ਦੁੱਧ ਵਾਲੀ ਮੱਝ ਹੈ ਭਾਜੀ, ਜਿਹਦੀ ਧੱਕ ਗਾਂ ਨੂੰ ਉਹ ਦੁੱਧ ਵਾਲੀ ਮੱਝ। ਹਾਂ, ਚਾਪੀ ਲਾਇਆ ਭਾਜੀ। ਤੇ ਮੈਂ ਦੀ ਵੇਲ ਵੇਖੋ, ਇਹ ਵੀ ਆਪਣੇ ਲੱਖ ਕੱਢੀ ਹੈ ਜੀ।
ਇਹ ਵੀ ਇੱਧਰ, ਇਹ ਜੋੜਾ ਇੱਕੇ ਘਰੋਂ ਸਮਝ ਲਓ ਲਿਆ ਇਹ ਤੇ ਆ।
ਆ ਦੋਵੇਂ ਨੀਲੀ ਦੀਆਂ। ਅੱਛਾ, ਬੜੀ ਵੱਡੀ ਵੱਡੀ ਮੱਝ ਪਈ ਹੈ ਨਾ ਭਾਜੀ ਫਿਰ ਇੱਧਰ ਨੀਲੀ ਦੀ।
ਹਾਂ, ਨਹੀਂ ਰਿਕਾਰਡ ਹੈ ਰਿਕਾਰਡ। ਇਹ ਸੰਦੀਪ ਸਿੰਘ ਮੁੱਲ ਇਹਦਾ ਲੱਖ ਕਰਾਂਗੇ, 95, 93 ਤੇ 92,000 ਦੀ ਹਾਂ ਨਾ ਦੇਣੀ ਆ,
ਹਾਂਜੀ ਹਾਂਜੀ। 92,000 ਹਾਂ ਨਾ ਹੀ ਛੋੜ ਹੀ ਹੋਣੀ ਬਸ।
ਛੋੜ ਵੀ ਨਹੀਂ ਅਵਲ ਤੇ 92 ਦੀ ਦੇਣੀ ਆ।
ਅੱਛਾ, ਨਹੀਂ, 100 100 200 ਕਰਾਂਗੇ, 500 ਛੋੜ ਤਾਂ 500 ਹੋਊਗੀ।
ਕੋਈ ਨਹੀਂ ਕਰਦਾ, 500 ਕਰਦਾ, 100 200 ਦਾ ਕੀ ਕਰਨਾ
ਆ ਵੇਖੋ, ਵੇਖੋ।
ਹੈਂ। ਮੈਂ ਵੇਖੋ ਪਰ ਹੈਂ ਹੈਂ ਆਪ ਲਾਉਣਾ ਮੈਂ ਨੇ ਅਜੇ ਤੇ ਹੈ।
ਨਹੀਂ ਠੀਕ ਹੈ, ਮੈਂ 92,000 ਦੇ ਵਿੱਚੋਂ ਛੋੜ ਬਾਈ ਦੀ, ਬਸ ਠੀਕ ਆ।
ਸੰਦੀਪ ਸਾਹਿਬ ਆਪਾਂ ਦੇਣ ਵਾਲੇ ਮੁੱਲ ਪਾਏ, ਉਹ ਨਹੀਂ ਵੀ ਜਿੱਦਬਾਜ਼ੀ ਕਰਨ ਵਾਲੇ।
ਹਾਂਜੀ
ਆ ਨੀਲੀ ਦੀ
ਲੋ, ਹਾਂਜੀ, ਨੀਲੀ ਵੱਡੀ ਝੋਟੀ
ਇਹ ਵੀ ਝੋਟੀ ਵੇਖੋ,
ਪੂਰੀ ਵੇਖੋ, ਇਹ ਵੀ ਟਾਈਮ ਲੈ ਜੂ ਬਰਿਆ।
ਇਹ ਵੀ ਹਫਤਾ ਦਾ ਵੇਖੋ ਹੈ।
ਹਾਂਜੀ, ਦੇਖੋ ਪਿਓਰ ਨੀਲੀ।
ਕਰ ਗੱਲ ਕੈਮਰਾਮੈਨ,
ਹਮ ਇਹ ਕੈਮਰਾਮੈਨ
ਰੇਟ ਸੁਣ ਕੇ, ਰੇਟ ਇਹ ਦੁੱਧ ਵਾਲੀਆਂ ਮੱਝਾਂ ਰੇਟ
ਦੁੱਧ ਵਾਲੀ ਮਈਆਂ ਤੇ ਨੀਲੀਆਂ ਸਾਰੀਆਂ ਗੋਡਿਆਂ ਦੇ ਲੱਤਾਂ ਜਿੱਡੀਆਂ।
ਪਾਵਾਂਗੇ ਹਫਤੇ ਬਾਅਦ ਹੀ, ਭਾਵੇਂ ਕੱਢਾਂਗੇ ਰੇਟ ਨਿੱਕੇ ਨਿੱਕੇ ਹੀ।
ਹਾਂ ਬਸ ਠੀਕ ਹੈ, ਬਸ ਠੀਕ ਹੈ।
ਹਾਂ,
ਤੋਰੋ ਇੱਧਰ। ਹਾਂ, ਚੱਲਣ ਦੋ ਕਰਾਂ ਦੇ।
ਦੱਸੋ ਸੰਦੀਪ ਜੀ ਤੁਸੀਂ।
ਦੱਸੋ ਬਾਈ ਜੀ ਫਿਰ।
ਇਹਦਾ ਸੰਦੀਪ ਸਿੰਘ 95,000, 90 ਦੇ ਹਾਂ ਨਾ 85,000।
85।
ਠੀਕ ਹੈ ਕਿ ਨਹੀਂ ਜੀ?
ਬਸ ਠੀਕ ਆ, ਚੱਲਣ ਦੋ।
ਹੈ ਏਡੀ ਮੈਂ ਵੇਖੋ ਕੱਦ ਕਾਠ ਕਿੱਡਾ ਮੈਂ ਦਾ ਹੈ, ਪਿਓਰ ਨੀਲੀ ਹੈ, ਪਿਓਰ ਨੀਲੀ ਚ ਆ ਹੈ।
ਆਹ ਨਹੀਂ, ਪਿਓਰ ਨੀਲੀ ਹੈ ਜੀ, ਨਾਲੇ ਪਿਓਰ ਨੀਲੀ ਹੈ
ਵੇਖੋ ਸਭ ਨਿਸ਼ਾਨੀ।
ਇਹ ਜੀ।
ਇਹ ਨਹੀਂ, ਇਹ ਸਾਈ ਹੋਈ ਦੋਵਾਂ ਦੀ ਮੱਝਾਂ ਦੀ ਉਹ ਇਹ ਵੀ ਆ ਵੀ ਵਿਕੀ, ਚਲੋ ਆਉਨੇ ਆ ਜੇ ਨਾ ਹੈ।
ਅੱਛਾ, ਵੇਖ ਗਿਆ ਦੋਵੇਂ। ਇਹ ਕੱਪੜਾ ਬਾਈ ਜੀ?
ਇਹ ਸੂਈ ਆ, ਉਹ ਆ ਇਹਦਾ ਬੱਚਾ।
ਹਾਂਜੀ, ਜ਼ਬਰ ਤਿੰਨ ਮਈਆਂ ਟੌਪ ਦੀਆਂ, ਬਾਕੀ ਵੇਚਦੀ ਆ ਬਾਈ ਜੀ।
ਆਹ
ਦੁੱਧ ਕਿੰਨਾ ਬਾਈ ਜੀ?
ਦੁੱਧ ਇੱਕ ਬੋਲਾ ਹੀ ਆ ਸੰਦੀਪ ਸਿੰਘ, 6 ਤੋਂ 7 ਕੁ ਹੋਊਗਾ।
6-7 ਕਿਲੋ ਬੋਲਾ ਹੀ ਆ।
ਹਾਂ,
ਠੀਕ ਆ।
ਇਹ ਥੋੜਾ ਜਿਹਾ ਨਾ ਬੰਦੇ ਦੱਸੋ ਕੀ ਕਰਦੇ ਨੇ, ਬੱਚਾ ਨਹੀਂ ਥੱਲੇ ਛੱਡਦੇ, ਬੱਚਾ ਸੀਸੀ ਨਾ ਪਿਆਲਦੇ ਰਹੇ ਤੇ ਉਹ ਬੱਚਾ ਇਹਦੇ ਥੱਲੇ ਨਹੀਂ ਪੈਂਦਾ।
ਅੱਛਾ, ਠੀਕ ਆ।
ਹਾਂ, ਇਹ ਆਪਾਂ ਪਹਾੜੇ ਤੇ ਇਦਾਂ ਹੀ ਚੋਂਦੇ ਆ।
ਅੱਛਾ, ਐਂ ਝੋਨੇ ਹੈ ਜੀ।
ਹਾਂ, ਪਹਾੜੇ ਤੇ ਹੀ। ਤੇ ਸੂਈ ਦੀ ਵੀ ਆਪਣੀ ਗੱਭਣ ਦੀ ਵੀਡੀਓ ਹੈਗੀ ਆਈ ਸੀ ਪਹਿਲੋਂ।
ਠੀਕ ਆ।
ਇਹ ਸੰਦੀਪ ਸਿੰਘ ਹਾਂ ਨਾ 75,000।
75,000।
ਹਾਂਜੀ, ਤੇ ਆ ਵੀ ਝੋਟੀ ਚਲੋ ਵੇਖ ਗਈ, ਹੁਣ ਕੀ ਪਾਉਣੀ ਵਿਖਾਲ ਦਿੰਨੇ, ਬਾਕੀ ਜੇ ਨਾ ਆਉਂਦਾ ਤੇ ਫੇਰ ਸਾਈ।
ਚਲੋ ਹਾਂਜੀ, ਵਿਖਾ ਲਓ, ਵਿਖਾ ਲਓ। ਇਹ ਪਹਿਲਾ ਸੂਆ ਜੀ?
ਪਹਿਲਾ ਸੂਆ, ਚਾਰ ਦੰਦ,
ਵਾਹ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ ਆ। ਵੇਖੋ ਕਰਾਂ ਨਿੱਕੀ ਸਿੰਗੀ ਨਾਲੇ।
ਅੱਜ ਹੀ ਸੂਈ ਸਵੇਰੇ, ਅੱਜ ਹੀ ਸਵੇਰੇ ਸੂਈ ਆ।
ਠੀਕ ਆ। ਆਪ ਇਹਨੇ ਲਾਇਆ ਪਿਆ ਜੀ ਥੱਲੇ ਹੈ।
ਇਹਨੇ ਅਜੇ ਚੋਲੀ ਸੰਦੀਪ ਸਿੰਘ, ਜੇਲ ਜੂਲ ਸੁੱਟੀ ਸੀ ਨੇ 10 ਵਜੇ।
ਹਾਂ ਹਾਂ, ਬਸ ਠੀਕ ਆ।
ਚਾਰ ਦੰਦ ਕੱਟੀ, ਪਰ ਭਾਵੇਂ ਇਦਾਂ ਹੀ ਆਵੇ। ਸੂਈ ਆ,
ਵਾਹ, ਠੀਕ ਆ।
ਹੈਂ, ਸੂਈ ਆ ਮੈਂ ਅਜੇ ਆ ਭਾਣਾ।
ਥੋੜੇ ਭਲਾ ਭਲਾ ਪਾਈਆਂ ਪਰ ਕੱਟਾ ਕੱਟੀ ਜੀ, ਕੱਟਾ ਨੀਲੀ ਦਾ ਆ ਗਿਆ।
ਇਹ ਕੱਟਾ ਨੀਲੀ ਦਾ ਮਗਰ।
ਚਲੋ ਖੜਾ ਹੋਣਾ ਜੀ ਬਾਈ ਜੀ, ਇੱਥੇ ਖੜਾ, ਇੱਥੇ ਖੜਾ ਆਓ ਖਾਮ। ਹਾਂ, ਠੀਕ ਆ, ਬੰਦ ਹੋ। ਤੇ ਬਾਜੀ ਫਿਰ ਇਹਦੀ ਕੀਮਤ?
ਕੀਮਤ ਨਾ ਹੀ ਦੱਸੀ ਸੰਦੀਪ ਸਾਹਿਬ, ਬਦੋ ਬਦੀ ਬੰਦੇ ਘਰ ਗਏ ਆ, ਫਿਰ ਬੁਰੇ ਲੱਗੀਦਾ, ਜੇ ਨਾ ਕਰਨਗੇ ਫਿਰ ਫੋਨ ਤੇ ਕਰ ਲਾਂਗੇ ਗੱਲ ਹੈਂ।
ਚਲੋ ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਚਲੋ ਕੋਈ
ਤੇ ਬਾਕੀ ਇਹ ਡੰਗਰ ਆ,
ਇਹ ਧੰਨ ਕਰਾਈ ਬਈ।
ਇਹ ਚਲੋ ਮਹਾਰਾਜ ਦੀ ਮਿਹਰ, ਸਭ ਦੁੱਧ ਵਾਲੇ ਡੰਗਰ, ਏਡੀ ਗੱਲ ਨਹੀਂ ਕਿਤੇ ਹੈਂ।
ਬਸ, ਹਾਂਜੀ ਹਾਂਜੀ, ਬਿਲਕੁਲ ਜੀ।
ਵੱਡੇ ਆ ਡੰਗਰ, ਇਹ ਨਹੀਂ ਵੀ ਛੋਟੇ ਆ। ਤੇ ਇੱਕ ਨਾ ਵਿਖਾਲ ਦੋ, ਕੈਮਰਾਮੈਨ ਵਿਖਾ ਲੈਣੇ ਤੇ ਫਿਰ ਇਹੋ ਜੇ ਪੋਲੀ ਕਿਤੇ ਸੰਦੀਪ ਸਿੰਘ, ਬਹੁਤ ਜ਼ਿਆਦੀ ਪੋਲੀ ਤਕਰੀਬਨ ਸਾਰੀਆਂ ਮੱਝਾਂ ਹੀ ਆਵੇ।
ਫਿਰ ਵਿਖਾ ਲਓ ਜੀ। ਹਾਂਜੀ। ਇਹ ਆ ਬੂਰੀ ਮੈਂ ਬਹੁਤ ਚੰਗੀ ਹੈ ਬਾਈ ਜੀ।
ਹਾਂ ਹਾਂ, ਆਵੇ, ਹਾਂ, ਬਹੁਤ ਜ਼ਿਆਦਾ
ਇਹਨੇ ਗਾਂ ਨੂੰ ਐਂ ਪੂਰਾ ਖੇਲਣਾ ਨਾ ਕਿ ਨਹੀਂ ਜੀ? ਪੂਰੀ ਟੌਪ ਦੀ ਮੈਂ, ਵੱਡੀ ਮੈਂ ਪੂਰੀ।
ਵੱਡੀ ਮੈਂ ਵਾਂ। ਇਹਨੇ ਵਜਨ ਦਾ ਭਾਅ ਵੀ ਕਿੱਡਾ ਗਿਆ ਕਿਤੇ ਸੰਦੀਪ ਸਿੰਘ, ਸਿੰਗੀ ਸੁੰਗੀ ਬੜੀ ਆ।
ਨਹੀਂ ਬਾਈ ਜੀ, ਠੀਕ ਹੈ।
ਮੈਂ ਵੇ
ਮਈਆਂ ਦੱਸੋ।
ਇਹੋ ਹੀ ਆ ਬਸ ਡੰਗਰ ਆਪਣੇ ਕੋਲ। ਫੇਰ ਚਲੋ ਹਫਤੇ ਬਾਅਦ 5 ਦਿਨੀ ਜਦੋਂ ਵੀ ਟਾਈਮ ਲੱਗਾ।
ਇਹ ਤਾਂ ਅੰਦਰ ਕਰਾ ਦਿੰਦੇ ਜੀ।
ਤੇ ਮਹਾਰਾਜ ਦੀ ਮਿਹਰ।
ਚਲੋ ਬਾਕੀ ਇੰਨਾ ਹੀ ਹੁੰਦਾ ਬਾਈ ਜੀ।
ਚਲੋ ਆਪਾਂ ਨਾ ਇਹ ਨਹੀਂ ਵੀ ਲੁੱਟ ਕਰਨੀ ਆ, ਵਿਸ਼ਵਾਸ ਵਾਲਾ ਕੰਮ ਰੱਖਣਾ ਵਾ।
ਹਾਂਜੀ ਹਾਂ। ਹਾਂਜੀ, ਬਿਲਕੁਲ ਜੀ।
ਪਾਉਣ ਨੂੰ ਭਾਵੇਂ ਇਹਦਾ ਵੀ ਇੱਕ 25 30 ਪਾ ਕੇ 5-7 ਹਜ਼ਾਰ ਘਟਾ ਦਿੰਦੇ, ਕੋਈ ਫਸ ਹੀ ਜਾਂਦਾ, ਪਰ ਫਸਾਉਣ ਵਾਲਾ ਕੰਮ ਨਹੀਂ ਕਰਨਾ।
ਹੂੰ। ਹਾਂ ਹਾਂ ਨਾ ਨਾ ਨਾ।
ਕੋਈ ਨਾ ਕੋਈ ਵਿਚਾਰੇ ਇਦਾਂ ਦੇ ਬੰਦੇ ਆ ਸੰਦੀਪ ਸਿੰਘ, ਬਹੁਤ ਇਮਾਨਦਾਰ ਬੰਦੇ ਵੀ ਹੈਗੇ ਆ ਜਿਹੜੇ ਘਟਾਉਂਦੇ ਹੀ ਨਹੀਂ ਪੈਸੇ ਹੈਂ।
ਹਾਂ, ਹੈਗੇ ਜੀ, ਹੈਗੇ ਆ, ਨਹੀਂ ਘਟਾਉਂਦੇ ਬਾਈ।
ਤੇ ਬਾਕੀ ਵੀ ਚਲੋ ਜਿਨ੍ਹਾਂ ਨੂੰ ਪਤਾ ਵਾ ਉਹ ਨਹੀਂ ਘਟਾਉਂਦੇ।
ਬਿਲਕੁਲ।
ਸਾਰੇ ਬੰਦੇ ਆਪਣੇ ਇਦਾਂ ਦੇ ਆ ਚੈਨਲ ਤੇ, ਜਿਹੜਾ ਜਾਇਜ਼ ਰੇਟ ਉਹ ਸਾਰੇ ਸਮਝਦੇ ਆ।
ਨਾ ਨਾ, ਬਿਲਕੁਲ ਸਰ, ਬਿਲਕੁਲ ਜੀ।
ਹਾਂਜੀ, ਤੇ ਬਾਕੀ ਇਹੋ ਮਾਲ ਆ। ਤੇ ਹੋਰ ਸੁਣਾਓ?
ਬਸ ਠੀਕ ਹੈ ਮੇਰਾ ਜੀ।
ਚਲੋ।
ਬਾਕੀ ਨੰਬਰ ਜੀ?
70082 42705, ਪਿੰਡ ਕੋਟਝਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।